ਲੋ ਇੰਜਣ ਧਰਾਣ ਲੱਗਿਆ ਜੀ ਦੁਬਾਰੇ ਨਵਾਂ। ਹੁਣ ਗੱਲ ਕੀਤਾ, ਗੱਲ ਬਣੀ ਹੈ। ਕਹਿਣ ਦਾ ਮਤਲਬ ਇਹ ਵੀ ਕਿਸੇ ਨੂੰ ਮੰਗਵੀਂ ਚੀਜ਼ ਨਾ ਦਿਓ, ਕੰਨਾਂ ਨੂੰ ਹੱਥ ਲਵਾ ਤੇ ਵੀ ਅੱਗੇ ਤੋਂ ਬਾਅਦ ਚੀਜ਼ ਨਹੀਂ ਦੇਣੀ ਕਿਸੇ ਨੂੰ। ਅਗਲੇ ਨੂੰ ਪੰਪ ਦੇ ਪੈਸੇ ਦੇ ਦੇ ਵੀ ਨਵਾਂ ਪੰਪ ਲੈ ਆ, ਪਰ ਮੇਰਾ ਨਾ ਲੈ ਕੇ ਜਾ, ਹਨਾ। ਐਂ ਏ ਬਦੀਨ ਹੁੰਦਾ ਬੰਦਾ ਚੋਖਾ। ਲੋ ਜੀ, ਇੰਜਣ ਇਹਦਾ ਹੋ ਵੀ ਗਿਆ। ਆਹ ਫੋਰਮੈਨ ਤੋਂ ਲਈਏ ਚੀਜ਼ ਤੇ ਆਂਦਾ ਸੀਜ਼ਨ ਦੀ ਗਰੰਟੀ ਏ। ਸੀਜ਼ਨ ਤੇ ਲਾ ਗਿਆ। ਇਹ ਚੀਜ਼ ਇੱਕ ਹੱਥ ਠੀਕ ਰਹਿੰਦੀ ਏ। ਬੰਦਾ ਲੈ ਗਿਆ ਮੰਗਵਾ, ਬਸ ਘੁੱਗਾ ਚਿੱਤ ਕਰਤਾ ਇਹਦਾ। ਚੀਜ਼ ਮੰਗਵੀਂ ਨਾ ਦਿਓ ਬਸ, ਬਾਕੀ ਜੋ ਮਰਜ਼ੀ ਘਰ ਚਲਾ ਵੀ ਜਾਓ ਫਿਰ ਕੋਈ ਚੱਕਰ ਨਹੀਂ ਹਨਾ। ਮੰਗਵੀਂ ਮਾਰਦੀ ਚੀਜ਼ ਅਗਲਾ ਫਿਰ ਜੇ ਆਪਣੀ ਚੀਜ਼ ਵਾਂਗੂ ਨਹੀਂ ਨਾ ਚਲਾਉਂਦਾ। ਵਿੱਚ ਗਾਣਾ ਉਹ ਲਾਵਾਂਗੇ ਨਾ, ਵੇਖ ਲੈ ਰਕਾਨੇ ਯਾਰ ਤੇਰਾ ਵੱਢਿਆ ਪਿਆ, ਸੱਤ ਵਿੱਚ ਵੱਢਿਆ ਪਿਆ, ਕਿ ਨਹੀਂ?
ਜੀ ਜੀ, ਲਾਓ ਲਾਓ।
ਇਹ ਵੀ ਲਾਵਾਂਗੇ। ਲਓ ਜੀ, ਇਹਦਾ ਹੈਡ ਵੀ ਪੈਣ ਲੱਗਿਆ। ਮੈਂ ਤੇ ਨਾ ਮੰਗਵਾ ਦੇਤਾ, ਉਹਦੇ ਕਰਕੇ ਚੱਕਰ ਪੈ ਗਿਆ। ਮੰਗਵੀਂ ਚੀਜ਼ ਫਿਰ ਤੈਨੂੰ ਪਤਾ ਹੀ ਹੈ ਅਗਲਾ ਹਨਾ।
ਆਓ ਜੀ।
ਲਓ ਜੀ, ਹੋ ਗਈ ਤਿਆਰ ਇੰਜਣ।
ਉਹਦਾ ਫੋਨ ਤਾਂ ਆਪਣਾ ਬੰਦਾ ਖਾਸ ਡਾਕਟਰ ਸਾਹਿਬ ਸਾਡੇ, ਡਾਕਟਰ ਸਾਹਿਬ ਨੇ ਭੋਰਾ ਗੁੱਸਾ ਨਹੀਂ ਕਰਦੇ ਕਿਸੇ ਗੱਲ ਦਾ।
ਕਿੰਨੇ ਸਾਲਾਂ ਦੀ ਗਰੰਟੀ ਇੰਜਣ ਦੀ?
ਪੰਜ ਪੰਜ ਚਾਚਾ।
ਦੱਬ ਕੇ ਪੰਜ ਹੀ ਪੰਜ ਸਾਲ ਕਹਿ, ਕਿਤੇ ਬਾਅਦ ਚ ਆ ਕੇ ਪੰਜ ਘੰਟੇ ਹੈਂ।
ਹਾਂ, ਪੰਜ ਬਸ। ਪੰਜ।
ਕਿਉਂ ਲੋ ਇੰਜਣ ਧਰਾਣ ਲੱਗਿਆ ਜੀ ਦੁਬਾਰੇ ਨਵਾਂ। ਹੁਣ ਗੱਲ ਕੀਤਾ ਹੈ, ਗੱਲ ਬਣੀ ਹੈ। ਕਹਿਣ ਦਾ ਮਤਲਬ ਇਹ ਕਿਸੇ ਨੂੰ ਮੰਗਵੀਂ ਚੀਜ਼ ਨਾ ਦਿਓ, ਕੰਨਾਂ ਨੂੰ ਹੱਥ ਲਵਾ ਤੇ ਵੀ ਅੱਗੇ ਤੋਂ ਬਾਅਦ ਚੀਜ਼ ਨਹੀਂ ਦੇਣੀ ਕਿਸੇ ਨੂੰ। ਅਗਲੇ ਨੂੰ ਪੰਪ ਦੇ ਪੈਸੇ ਦੇ ਦੇ ਵੀ ਨਵਾਂ ਪੰਪ ਲੈ ਆ, ਪਰ ਮੇਰਾ ਨਾ ਲੈ ਕੇ ਜਾ, ਹਨਾ। ਐਂ ਏ ਬਦੀਨ ਹੁੰਦਾ ਬੰਦਾ ਚੋਖਾ। ਲੋ ਜੀ, ਹੁਣ ਇੰਜਣ ਵੀ ਨਵਾਂ ਧਰ ਦੇਣ ਲੱਗਿਆ, ਕਿਰਪਾ ਹੀ ਰੱਖੀ ਹੁਣ ਦਾਤਿਆ। ਨਜ਼ਰਾਂ ਵੀ ਲੈ ਪੈਂਦੀਆਂ ਨੇ। ਦੂਜੀ ਤੀਜੀ ਵਾਰੀ ਆ ਗਿਆ ਦੁਕਾਨ ਤੇ। ਚੱਲ ਪਿਆ ਹੁਣ, ਰੱਬ ਕਰੇ ਮਿਹਰ ਮਿਹਰ ਹੀ ਰਵੇ ਆਪਣੀ।